ਫਿਰੋਜ਼ਪੁਰ ਲੋਕ ਸਭਾ ਦਾ ਸਿਆਸੀ ਅਖਾੜਾ ਹੁਣ ਪੂਰੀ ਤਰ੍ਹਾਂ ਭਖ ਚੁੱਕਿਆ, ਤਾਂ ਹਰੇਕ ਪਾਰਟੀ ਦਾ ਲੀਡਰ ਲਗਾਤਾਰ ਪਿੰਡਾਂ ਦੇ ਵਿੱਚ ਵਿਚਰ ਰਿਹਾ, ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਲਈ ਵੱਖ-ਵੱਖ ਤਰ੍ਹਾਂ ਦੇ ਭਾਸ਼ਣ ਵੀ ਦਿੱਤੇ ਜਾ ਰਹੇ ਆ, ਦਾਅਵੇ ਵੀ ਕੀਤੇ ਜਾ ਰਹੇ ਆ। ਸ਼੍ਰੋਮਣੀ ਅਕਾਲੀ ਦਲ ਤੋਂ ਸਰਦਾਰ ਨਰਦੇਵ ਸਿੰਘ ਬੌਬੀ ਮਾਨ ਹੋਰੀ ਸਭ ਤੋਂ ਪਹਿਲਾਂ ਟਿਕਟ ਲੈ ਕੇ ਆਉਂਦੇ ਆ ਤੇ ਸਭ ਤੋਂ ਵੱਧ ਏਰੀਆ ਵੀ ਉਹ ਕਵਰ ਕਰ ਲੈਂਦੇ ਆ। ਅੱਜ ਹਲਕਾ GURUHARSAHAI ਦੇ ਵਿੱਚ ਨੇ, ਵੱਖ-ਵੱਖ ਪਿੰਡਾਂ ਦਾ ਦੌਰਾ ਹੈਗਾ, ਵੱਡੇ ਪ੍ਰੋਗਰਾਮ ਹੋ ਰਹੇ ਆ। ਬੌਬੀ ਮਾਨ ਹੋਰੀ ਅੱਜ ਸਾਡੇ ਨਾਲ ਨੇ, GURUHARSAHAI LIVE ਤੇ ਸਵਾਗਤ ਕਰ ਲੈਂਦੇ ਆ। ਮਾਨ ਸਾਹਿਬ, ਮਾਨ ਸਾਹਿਬ, ਅੱਜ ਜਿੱਦਾਂ ਦੇ ਤੁਹਾਡੇ ਪ੍ਰੋਗਰਾਮ GURUHARSAHAI ਹਲਕੇ ਦੇ ਹੈਗੇ ਆ, ਮੈਨੂੰ ਲੱਗਦਾ ਇੱਕ ਇਸ ਤੋਂ ਪਹਿਲਾਂ ਤੁਸੀਂ ਦੋ ਪ੍ਰੋਗਰਾਮ ਪਹਿਲਾਂ ਕੀਤੇ ਹੈਗੇ ਆ, ਪੂਰਾ ਏਰੀਆ ਤੁਸੀਂ ਗਾਹ ਚੁੱਕੇ ਹੋ।
ਸਤਿ ਸ਼੍ਰੀ ਅਕਾਲ ਜੀ।
ਕੀ ਲੱਗਿਆ ਲੋਕਾਂ ਨਾਲ ਵਿਚਰੇ, ਕਿੱਦਾਂ ਦਾ ਪਿਆਰ ਮਿਲ ਰਿਹਾ ਹੈ, ਕੀ ਲੱਗਦਾ ਮੁਕਾਬਲਾ ਕਿਹਦੇ ਨਾਲ ਹੈ, ਹੈ ਜਾਂ ਨਹੀਂ?
ਦੇਖੋ, ਜਿਹੜੀ ਇਹ ਸੀਟ ਹੈ ਪਿਛਲੇ ਤੀਹ ਸਾਲ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਹੈ ਔਰ ਮੈਂ ਨਹੀਂ ਕਹਿੰਦਾ ਗਾ ਵੀ ਕਿਸੇ ਨਾਲ ਮੁਕਾਬਲਾ ਹੈਗਾ।
ਹੂੰ
ਪਰਮਾਤਮਾ ਦੀ ਮਿਹਰ ਹੈ, ਜਿੱਤ ਸਾਡੀ ਪੱਕੀ ਹੈ। ਇਹ ਤਾਂ ਹੁਣ ਦੇਖਣਾ ਵੀ ਲੀਡ ਕਿੰਨੀ ਹੁੰਦੀ ਹੈ ਸੀਟ ਇਹਦੇ ਉੱਤੇ। ਤੇ ਪ੍ਰੋਗਰਾਮ ਬਹੁਤ ਵਧੀਆ ਹੋ ਰਿਹਾ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਲੋਕਾਂ ਦਾ, ਬੜਾ ਉਤਸ਼ਾਹ ਹੈ ਵੋਟਰਾਂ ਦੇ ਵਿੱਚ। ਔਰ ਮੈਂ ਤੁਹਾਨੂੰ ਖਾਸ ਦੱਸ ਦਿਆਂ, ਜਿਹੜਾ ਇਹ ਇਲੈਕਸ਼ਨ ਆ ਨਾ, ਸਵਰਗਵਾਸੀ ਮੇਰੇ ਪਿਤਾ ਸਰਦਾਰ ਜੋਰਾ ਸਿੰਘ ਮਾਨ ਤਿੰਨ ਵਾਰ ਇੱਥੋਂ ਐਮਪੀ ਰਹੇ ਹੈ, ਉਹਨਾਂ ਨੂੰ ਵੀ ਲੋਕੀ ਯਾਦ ਕਰ ਰਹੇ ਆ।
ਹੂੰ ਹੂੰ
ਉਹਨਾਂ ਦੇ ਨਾਂ ਤੇ ਵੀ ਉਹਨਾਂ ਦੀ ਕਮਾਈ ਵੀ ਮੈਨੂੰ ਅੱਜ ਕੰਮ ਆ ਰਹੀ ਜਿਹੜੀ ਉਹ ਕਰਕੇ ਗਏ ਆ ਕਮਾਈ, ਜਿਹੜੀ ਇਮਾਨਦਾਰੀ ਨਾਲ, ਸੱਚੇ ਸੁੱਚੇ ਮਨ ਨਾਲ, ਇਮਾਨਦਾਰੀ ਨਾਲ, ਵਫਾਦਾਰੀ ਨਾਲ ਕਮਾਈ ਕਰਕੇ ਗਏ ਆ ਨਾ, ਉਹਦਾ ਅੱਜ ਮੈਨੂੰ ਫਲ ਮਿਲ ਰਿਹਾ ਉਸ ਚੀਜ਼ ਦਾ।
ਹੂੰ ਮਾਨ ਸਾਹਿਬ, ਪਿੰਡਾਂ 'ਚ ਲੋਕਾਂ ਨਾਲ ਵਿਚਰਦੇ ਹੋ, ਕਿਹੜੇ ਮੁੱਦੇ ਹੈਗੇ ਆ ਲੋਕਾਂ ਕੋਲ ਲੈ ਕੇ ਜਾ ਰਹੇ ਹੋ, ਕਿਹੜੇ ਲੋਕਾਂ ਦੇ ਕੰਮ ਕਰਵਾਓਗੇ, ਗੱਲਬਾਤ ਹੁੰਦੀ ਹੋਊਗੀ ਕੋਈ ਚੋਣ ਮੈਸਟੀ ਮੈਨੀਫੈਸਟੋ ਬਣਾਇਆ ਹੋਊਗਾ ਤੁਸੀਂ ਵੀ ਇਹ ਮੈਂ ਕੰਮ ਕਰਵਾਉਣੇ ਹਲਕੇ ਦੀ, ਆਹ ਲੋਕਾਂ ਦੀ ਮੰਗ ਹੈ?
ਵੇਖੋ, ਜਿਹੜਾ ਚੋਣ ਮੈਨੀਫੈਸਟੋ ਦੀ ਗੱਲ ਕਰਦੇ ਹੋ, ਜਿਹੜਾ ਸਾਡਾ ਫਿਰੋਜ਼ਪੁਰ ਪਾਰਲੀਮੈਂਟ ਕਨਸਟੀਚੁਐਂਸੀ ਹੈ ਨਾ, ਇਹਦਾ ਦੂਜਿਆਂ ਹਲਕਿਆਂ ਨਾਲੋਂ ਅਲੱਗ ਤਰ੍ਹਾਂ ਦਾ ਹੈਗਾ ਤੇ ਕਿਉਂਕਿ ਅਸੀਂ ਬਾਰਡਰ ਪੱਟੀ 'ਤੇ ਬੈਠੇ ਹਾਂ, ਇੱਥੇ ਅਲੱਗ ਤਰ੍ਹਾਂ ਦੀਆਂ ਮੁਸ਼ਕਲਾਂ ਹੈ।
ਹੂੰ ਹੂੰ
ਜਿਵੇਂ ਇੱਥੇ ਉਹ ਜ਼ਮੀਨ ਵਾਲਾ ਮਸਲਾ ਮੈਂ ਪਿੱਛੇ ਵੀ ਦੱਸਿਆ ਸੀ ਤੁਹਾਨੂੰ ਵੀ ਜ਼ਮੀਨਾਂ ਬਾਦਲ ਸਾਹਿਬ ਨੇ ਪੱਕੀਆਂ ਕੀਤੀਆਂ ਸੀ, ਕੁਛ ਪੱਕੀਆਂ ਹੋ ਗਈਆਂ, ਕੁਛ ਰਹਿ ਗਈਆਂ, ਕੁਛ ਟੁੱਟ ਗਈਆਂ।
ਹੂੰ ਹੂੰ
ਇਹ ਮੁੱਦਾ ਸਭ ਤੋਂ ਵੱਡਾ ਹੈ, ਕਿਉਂਕਿ ਜਦੋਂ ਜ਼ਮੀਨ ਕੱਚੀ ਹੁੰਦੀ ਹੈ ਨਾ, ਉਹਦੇ 'ਤੇ ਫਿਰ ਝਗੜੇ ਵੀ ਹੁੰਦੇ ਹੈ, ਕਬਜ਼ਾ ਵੀ ਕਰਦੇ ਆ ਲੋਕੀ।
ਹੂੰ ਹੂੰ
ਇੱਥੇ ਕਈ ਵਾਰ ਦੇਖਿਆ ਮੈਂ, ਇੱਥੇ ਕਤਲ ਵੀ ਹੁੰਦੇ ਦੇਖੇ ਹੈ।
ਹੂੰ
ਸਾਡੀ ਪਹਿਲਾਂ ਹੋਊਗਾ ਵੀ ਇਹਨਾਂ ਚੀਜ਼ਾਂ ਨੂੰ ਜਿਹੜਾ ਜਿਹਦੇ 'ਤੇ ਕਾਬਜ਼ ਹੈ ਉਹਨੂੰ ਉਹਦਾ ਮਾਲਕਾਨਾ ਹੱਕ ਦਿੱਤਾ ਜਾਵੇ। ਜਿਹੜੇ ਸੌ ਸੌ ਸਾਲ ਦੇ ਜਾਂ ਪੰਜਾਹ ਪੰਜਾਹ ਸਾਲ ਦੇ ਲੋਕੀ ਬੈਠੇ ਹੈ, ਉਹਨਾਂ ਨੂੰ ਉਹਦਾ ਮਾਲਕਾਨਾ ਹੱਕ ਮਿਲੇ। ਉਹ ਆਪਦਾ ਕਿਸੇ ਨੇ ਲੋਨ ਲੈਣਾ ਹੈ ਔਰ ਕਿਸੇ ਨੇ ਵੇਚਣੀ ਵੀ ਹੋਵੇ, ਕਿਉਂਕਿ ਜਿਹੜੀ ਪੱਕੀ ਜ਼ਮੀਨ ਹੈ ਉਹ ਤਾਂ ਤੀਹ ਲੱਖ ਦਾ ਕਿੱਲਾ ਹੈ, ਔਰ ਜਿਹੜੀ ਕੱਚੀ ਉਹਦੀ ਕੀਮਤ ਦਸ ਲੱਖ ਵੀ ਨਹੀਂ ਹੈਗੀ ਅੱਜ।
ਹੂੰ ਬਿਲਕੁਲ।
ਹਾਂਜੀ,
ਪਿਛਲੇ ਦਿਨਾਂ ਦੇ ਵਿੱਚ ਬਾਰਡਰ ਤੇ ਹੜ੍ਹ ਆਏ ਹੈਗੇ ਆ, ਕਾਫੀ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਉਪਜਾਊ ਜ਼ਮੀਨਾਂ ਹੈਗੀਆਂ ਸੀ, ਦਰਿਆ ਚੱਲਿਆ, ਰੇਤਾ ਸਿੱਟ ਗਿਆ। ਦੋਨਾਂ ਮਤਲਬ ਗਜਨੀ ਵਾਲਾ ਕਦੇ ਜਾਂਦੇ ਹੋ ਤਾਂ ਉੱਥੇ ਜਾ ਕੇ ਦੇਖ ਕੇ ਆਇਓ, ਅਸੀਂ ਕਵਰ ਕਰਦੇ ਰਹਿੰਦੇ ਹਾਂ ਉਹ ਏਰੀਆ, ਤੇ ਉਹ ਲੋਕ ਬਹੁਤ ਪਰੇਸ਼ਾਨ ਨੇ ਇਸ ਗੱਲ ਨੂੰ ਲੈ ਕੇ।
ਦੇਖਿਆ ਦੇਖਿਆ ਮੇਰਾ ਦੇਖਿਆ।
ਇੱਕ ਉਹਨਾਂ ਦੀ ਮੰਗ ਰਹੀ ਹੈ ਬੜੇ ਵੱਡੇ ਸਮੇਂ ਤੋਂ, ਪੁਲ ਦੀ ਮੰਗ ਰਹਿੰਦੀ ਹੈਗੀ ਹੈ। ਹੋ ਸਕਦਾ ਹੈ ਲੋਕ ਤੁਹਾਨੂੰ ਫਤਵਾ ਦਿੰਦੇ ਹੈਗੇ ਆ, ਉਹਨਾਂ ਦੀ ਪਹਿਲ ਦੇ ਆਧਾਰ ਤੇ ਕਰੋਗੇ?
ਹਾਂਜੀ ਹਾਂਜੀ, ਉਦੋਂ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਕੱਲ੍ਹ ਰੈਲੀ 'ਚ ਵੀ ਕਿਹਾ ਸੀਗਾ ਵੀ ਜਦੋਂ ਸਾਡੀ ਸਰਕਾਰ ਆਏਗੀ, ਜਿਹੜੀ ਪੁਲ ਦੀ ਮੰਗ ਹੈ, ਇੱਕ ਪੁਲ ਨਹੀਂ ਮੰਗ ਹੈਗੀ ਹੈ, ਦੋ ਤਿੰਨ ਪੁਲਾਂ ਦੀ ਮੰਗ ਹੈਗੀ ਹੈ, ਉਹ ਪੁਲ ਬਣਾ ਕੇ ਦੇਵਾਂਗੇ ਪਹਿਲ ਦੇ ਆਧਾਰ ਤੇ।
ਹੂੰ।
ਤੇ ਜਿਹੜਾ ਹੜ੍ਹ ਆਇਆ ਸੀਗਾ ਉਹਦੇ 'ਚ ਇਹ ਸੀਗਾ ਜਿਹੜੀ ਮੌਕੇ ਦੀ ਸਰਕਾਰ ਦਾ ਫਰਜ਼ ਬਣਦਾ ਸੀ, ਲੇਕਿਨ ਉਹਨਾਂ ਨੇ ਚਲੋ ਗੇੜਾ ਮਾਰਿਆ, ਲੇਕਿਨ ਖਾਲੀ ਗੇੜੇ ਮਾਰਨ ਦਾ ਫਾਇਦਾ ਕੀ? ਉਹ ਕੋਈ ਚਾਰ ਪੈਸੇ ਖਰਚ ਕੇ ਗਏ ਹੈ ਵੀ ਆਪਦੇ ਉੱਪਰ, ਜਿਹੜਾ ਉਹ ਆਪਦਾ ਫੋਟੋ ਸ਼ੂਟ ਕਰਕੇ ਗਏ ਹੈ। ਭਗਵੰਤ ਮਾਨ ਜੀ ਜਿਹੜੀ ਉਹਨਾਂ ਨੂੰ ਸ਼ੁਰੂ ਤੋਂ ਜਿਹਦੇ ਸਿਰ ਤੇ ਉਹਨਾਂ ਦੀ ਸਰਕਾਰ ਵੀ ਬਣੀ ਹੈ, ਲਿਆ ਦਿੱਤਾ ਕੁਝ ਨਹੀਂਗਾ, ਕੋਈ ਹੈਲਪ ਨਹੀਂ ਕੀਤੀ ਗਈ ਇੱਥੋਂ ਦੀ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਫਸਲ ਦਾ ਇੱਥੇ। ਉਹ ਜਿਹੜੀਆਂ ਜ਼ਮੀਨਾਂ ਅੱਜ ਵੀ ਰੇਤਾ ਚੜ੍ਹ ਗਿਆ ਉਹਦੇ ਤੇ, ਅੱਜ ਵੀ ਉਹ ਕਈ ਮੈਂ ਏਰੀਆ ਦੇਖਿਆ, ਮੈਂ ਗਿਆ ਵੀ ਇਲੈਕਸ਼ਨ ਜਾਂਦਾ ਦੇਖ ਰਿਹਾ, ਵੈਸੇ ਵੀ ਅਸੀਂ ਜਾਂਦੇ ਰਹੇ ਹਾਂ। ਔਰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਐਮਪੀ ਕੋਟੇ ਦੇ ਵਿੱਚੋਂ ਆਪਦੇ ਚੋਂ ਬੇੜੇ ਵੀ ਦਿੱਤੇ ਸੀ ਉਹਨਾਂ ਨੇ, ਔਰ ਪਸ਼ੂਆਂ ਲਈ ਚਾਰਾ ਵੀ ਦਿੱਤਾ, ਅਨਾਜ ਵੀ ਦਿੱਤਾ, ਲੋਕਾਂ ਨੂੰ ਹਰ ਇੱਕ ਤਰੀਕੇ ਨਾਲ ਹੈਲਪ ਕੀਤੀ ਹੈ। ਸਾਡੀਆਂ ਵੀ ਡਿਊਟੀਆਂ ਲੱਗੀਆਂ ਸੀ ਉੱਥੇ। ਮੈਂ ਆਪਦੇ ਘਰੋਂ, ਅਸੀਂ ਵੱਡੇ ਭਾਈ ਸਾਹਿਬ ਮੇਰੇ ਹਲਕਾ ਇੰਚਾਰਜ ਨੇ, ਚਾਰ ਚਾਰ ਸੌ ਕੇ ਪੰਜ ਸੌ ਗੱਠ ਇੱਥੋਂ ਪੁੰਨ ਪੁੰਨ ਦਾ ਕੰਮ ਹੈ ਇਹ, ਅਸੀਂ ਆਪਦੀ ਤਰਫੋਂ ਦਿੱਤੀ ਚਾਰ ਪੰਜ ਸੌ ਗੱਠ ਮੱਝਾਂ ਲਈ, ਜਿਹੜਾ ਜਾਨਵਰਾਂ ਲਈ।
ਪਿਛਲੇ ਦਿਨੀ ਮੇਰੀ ਸ਼ੇਰ ਸਿੰਘ ਵਾਇਆ ਹੋਰਾਂ ਨਾਲ ਗੱਲਬਾਤ ਹੋਈ ਹੈ। ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਅਕਾਲੀ ਦਲ ਤੋਂ ਜਿੱਤੇ ਦੋ ਵਾਰ, ਤੁਸੀਂ ਤਿੰਨ ਵਾਰ ਜਿੱਤੇ, ਤੁਹਾਡੇ ਫਾਦਰ ਸਾਹਿਬ ਤਿੰਨ ਵਾਰ ਜਿੱਤੇ। ਮੈਂ ਉਹਨਾਂ ਨੂੰ ਪੰਜ ਕੰਮ ਕਹੇ ਸੀ ਵੀ ਕੰਮ ਪੰਜ ਕੰਮ ਕੀਤੇ ਹੋਏ ਦੱਸ ਦਿਓ। ਜੇ ਤੁਸੀਂ ਕਹਿੰਦੇ ਸਾਡੇ ਫਾਦਰ ਸਾਹਿਬ ਨੇ ਇੰਨੇ ਕੰਮ ਕੀਤੇ ਆ, ਉਸ ਆਧਾਰ 'ਤੇ ਵੀ ਸਾਨੂੰ ਵੋਟ ਪੈ ਰਹੀ ਹੈ। ਪੰਜ ਕੰਮ ਆਪਾਂ ਦਰਸ਼ਕਾਂ ਨੂੰ ਦੱਸ ਸਕਦੇ ਆ ਵੀ ਜਿਹੜੇ ਕੰਮ ਸਰਦਾਰ ਜੋਰਾ ਸਿੰਘ ਮਾਨ ਹੋਰਾਂ ਨੇ ਕੀਤੇ ਹੋਣਗੇ?
ਕੰਮ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਰੇਲਵੇ ਲਾਈਨ ਸੀਗੀ ਫਾਜ਼ਿਲਕਾ ਤੋਂ ਅਬੋਹਰ, ਬਹੁਤ ਵੱਡਾ ਮੁੱਦਾ ਸੀਗਾ। ਔਰ ਦੂਜੀ ਰੇਲਵੇ ਲਾਈਨ ਸੀਗੀ ਇੱਧਰੋਂ ਅੰਮ੍ਰਿਤਸਰ ਨੂੰ, ਜਿਹਦਾ ਕਿਸੇ ਕਾਰਨ ਕਰਕੇ ਉਹ ਵੀ ਉਹਨਾਂ ਨੇ ਮਨਜ਼ੂਰ ਕਰਾਈ ਸੀ, ਕਿਸੇ ਕਾਰਨ ਕਰਕੇ ਕੰਮ ਰੁਕ ਗਿਆ ਸੀਗਾ। ਮੇਰੇ ਖਿਆਲ ਹੁਣ ਚੱਲ ਪਿਆ ਕੰਮ ਉਹਦਾ। ਸੜਕਾਂ ਬਣਾਈਆਂ ਉਹਨੇ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ, ਔਰ ਸਭ ਤੋਂ ਜ਼ਿਆਦਾ ਸੜਕਾਂ ਮਾਨ ਸਾਹਿਬ ਨੇ ਬਣਾਈਆਂ। ਔਰ ਸਭ ਤੋਂ ਵੱਡੀ ਗੱਲ ਆ ਜਿਹੜੇ ਫੰਡਸ ਦਿੱਤੇ ਉਹਨਾਂ ਨੇ, ਇਹ ਤੋਂ ਪਹਿਲਾਂ ਕੋਈ ਐਮਪੀ ਫੰਡਸ ਨਹੀਂ ਜ਼ਿਆਦਾ ਨਹੀਂ ਕਰਦਾ ਸੀਗਾ, ਦਿੰਦਾ ਸੀ ਪਬਲਿਕ ਨੂੰ। ਫੰਡਸ ਦੇ ਨਾਲ ਉਹਨਾਂ ਨੇ ਪਬਲਿਕ ਪਿੰਡਾਂ ਦੀ ਡਿਵੈਲਪਮੈਂਟ ਕਰਾਈ, ਔਰ ਸ਼ਹਿਰਾਂ ਦੇ ਵਿੱਚ ਵੀ ਅੱਜ ਵੀ ਉਹਨਾਂ ਦੇ ਜਿਹੜੇ ਨੀਂਹ ਪੱਥਰ ਨੇ, ਮੇਰੇ ਕੋਲ ਵੀਹ ਸਾਲ ਹੋ ਗਏ ਲਾਸਟ ਇਲੈਕਸ਼ਨ ਲੜਿਆ ਨੂੰ, ਅੱਜ ਵੀ ਨੀਂਹ ਪੱਥਰ ਉਹਨਾਂ ਦੇ ਦੇਖ ਲਓ, ਕਈ ਜਗ੍ਹਾ ਫੋਟੋ ਵੀ ਲਈਆਂ ਸਾਡੇ ਬੰਦਿਆਂ ਨੇ, ਜਿਹੜੀ ਸਾਡੀ ਟੀਮ ਫਿਰਦੀ ਨਾਲ, ਤੇ ਉਹ ਖਿੱਚ ਕੇ ਲਿਆਏ। ਬੜੇ ਕੰਮ ਕੀਤੇ ਹੈ। ਹੋਰ ਵੀ ਜਿਵੇਂ ਫਾਜ਼ਿਲਕਾ 'ਚ ਕੀਤਾ ਹੈ, ਡਿਵੈਲਪਮੈਂਟ ਕੀਤੀ ਹੈ, ਉੱਥੇ ਇੱਕ ਉਹਨਾਂ ਦੇ ਨਾਮ 'ਤੇ ਹੀ ਜੋਰਾ ਸਿੰਘ ਨਗਰ ਵਸਿਆ ਹੋਇਆ, ਉੱਥੇ ਉਹਨਾਂ ਨੇ ਡਿਵੈਲਪਮੈਂਟ ਕਰਾਈ ਸੀ ਸਪੈਸ਼ਲ ਤੌਰ 'ਤੇ, ਉੱਥੇ ਫੰਡ ਦਿੱਤਾ ਸੀ। ਔਰ ਸਭ ਤੋਂ ਵੱਡੀ ਗੱਲ ਆ ਜਿਹੜੀ ਪਾਣੀ ਦੀ ਸਮੱਸਿਆ ਸੀ ਨਾ, ਜਿਵੇਂ ਅੱਚਾ ਡਿੱਕੀ ਪਿੰਡ ਹੈ, ਬਿਲਕੁਲ ਟੇਲਾਂ ਦੇ ਉੱਤੇ ਹੈ, ਜਿਹੜੀ ਅੱਜ ਸਰਕਾਰ ਕਹਿ ਰਹੀ ਹੈ ਨਾ ਵੀ ਅਸੀਂ ਟੇਲਾਂ ਤੇ ਪਾਣੀ ਪਹੁੰਚਾਤਾ, ਪਾਣੀ ਕਿਤੇ ਨਹੀਂ ਪਹੁੰਚਿਆ, ਸਿਰਫ ਕਿਤਾਬਾਂ 'ਚ ਪਹੁੰਚਿਆ। ਔਰ ਐਮਪੀ ਸਾਹਿਬ ਨੇ ਉਦੋਂ ਉਹਨਾਂ ਨੂੰ ਪੰਜਾਹ ਲੱਖ ਫੰਡ ਹੁੰਦਾ ਸੀਗਾ ਨਾ, ਕਰੋੜ ਰੁਪਏ ਫੰਡ ਆਉਂਦਾ ਸੀਗਾ।
ਮੈਨੂੰ ਲੱਗਦਾ ਜਨਮੇਜਾ ਸਿੰਘ ਸੇਖੋਂ ਜੀ ਮੰਤਰੀ ਹੁੰਦੇ ਆ, ਸਿੰਚਾਈ ਮੰਤਰੀ,
ਨਹੀਂ, ਸਿੰਚਾਈ ਮੰਤਰੀ ਇਹ ਆਪਦੇ ਪੰਪ, ਸਰਕਾਰ ਚੇਂਜ ਹੋ ਗਈ ਸੀਗੀ।
ਅੱਛਾ, ਸਰਕਾਰ ਚੇਂਜ,
ਕੈਪਟਨ ਸਰਕਾਰ ਆ ਗਈ ਸੀ ਉਦੋਂ। ਔਰ ਉਹਨਾਂ ਦੀ ਮੰਗ ਸੀ, ਸੂਆ ਪਾਣੀ ਨਹੀਂ ਪਹੁੰਚ ਰਿਹਾ ਸੀ ਗੁਮਜਾਲ ਤੇ ਅੱਚਾ ਡਿੱਕੀ, ਲਾਸਟ ਪਿੰਡਾਂ ਤੋਂ ਪੰਜਾਬ ਦੇ ਆਪਣੇ ਗੰਗਾ ਨਗਰ ਦੇ ਨੇੜੇ ਜਾ ਵੜਦੇ ਆ, ਔਰ ਉਦੋਂ ਹੁੰਦਾ ਸੀ ਕਰੋੜ ਦੇ ਕਰੋੜ ਰੁਪਈਆ ਫੰਡ ਹੁੰਦਾ ਸੀ ਸਾਲ ਦਾ, ਔਰ ਦਸ ਲੱਖ ਰੁਪਈਆ ਇੱਕ ਪਿੰਡ ਨੂੰ ਦਿੱਤਾ ਸੀ।
ਹੂੰ
ਦਸ ਲੱਖ ਤੋਂ ਉੱਪਰ ਅਸੀਂ ਗ੍ਰਾਂਟ ਨਹੀਂ ਦੇ ਨਹੀਂ ਸਕਦੇ। ਉਹਦਾ ਐਸਟੀਮੇਟ ਬਣਿਆ ਸੀ ਚੌਦਾਂ ਲੱਖ ਰੁਪਈਆ।
ਠੀਕ ਹੈ।
ਉਹ ਸਪੈਸ਼ਲ ਤੌਰ ਤੇ ਅੱਜ ਵੀ ਮੈਂ ਸੁਖਬੀਰ ਜੀ ਦੇ ਇਲੈਕਸ਼ਨ 'ਚ ਵੀ ਗਿਆ, ਹੁਣ ਵੀ ਮੈਂ ਜਾਂਦਾ, ਉਹ ਪਿੰਡ ਵਾਲੇ ਸਪੈਸ਼ਲ ਅੱਜ ਸਰਦਾਰ ਜੋਰਾ ਸਿੰਘ ਮਾਨ ਨੂੰ ਯਾਦ ਕਰਦੇ ਹੈ ਵੀ ਸਾਡੇ ਪਿੰਡ ਨੂੰ ਉੱਥੇ ਜਾ ਕੇ ਦੇਖੋ, ਬਾਗ ਇੰਨੇ ਸੋਹਣੇ ਖੜ੍ਹੇ ਹੈ, ਨਹੀਂ ਤਾਂ ਪਿੰਡਾਂ ਦੇ ਵਿੱਚ ਵੀ ਟਿੱਬਿਆਂ ਦਾ ਰੇਤਾ ਉੱਡਦਾ ਸੀ ਉੱਥੇ।
ਹੂੰ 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 ਅੱਛਾ, ਤੇ ਉਹ ਤਾਂ ਫਿਰ ਕਰਾਉਣਗੇ ਬੌਬੀ ਬੌਬੀ।
ਪੂਰਾ ਅਬੋਹਰ ਵਾਲੇ ਤਾਂ ਖਾਸ ਕਰਕੇ ਕਰਾਉਣਗੇ ਜੀ।
ਅੱਛਾ ਜੀ। ਮਾਨ ਸਾਹਿਬ, ਇੱਕ ਮੇਰਾ ਲਾਸਟ ਸਵਾਲ ਹੈਗਾ, ਬਾਰਡਰ ਪੱਟੀ ਤੇ ਜਿੰਨੇ ਲੋਕ ਵਸੇ ਹੈਗੇ, ਜ਼ਿਆਦਾਤਰ ਜਿਹੜਾ ਏਰੀਆ ਹੈਗਾ ਪਾਕਿਸਤਾਨ ਨੂੰ ਆ ਕੇ ਇੱਦਾਂ ਵਸਿਆ ਹੈਗਾ। ਮੰਗ ਲੋਕਾਂ ਦੀ ਰਹਿੰਦੀ ਹੈਗੀ ਹੈ, ਸਾਡੇ ਨਾਲੋਂ ਸਾਡੀ ਵੈਲਿਊ ਪਾਕਿਸਤਾਨ ਦੇ ਵਿੱਚ ਪੈਸੇ ਦੀ ਜ਼ਿਆਦਾ ਹੈਗੀ ਹੈ। ਸੈਣੀ ਵਾਲਾ ਬਾਰਡਰ, ਸਾਰੇ ਲੀਡਰ ਵੱਡੀ ਵੱਡੀ ਸਿਆਸਤ ਕਰ ਗਏ ਸੈਣੀ ਵਾਲਾ ਬਾਰਡਰ ਤੇ। ਲੋਕ ਤੁਹਾਨੂੰ ਫਤਵਾ ਦੇ ਦਿੰਦੇ ਹੈਗੇ ਆ, ਸੰਸਦ ਦੇ ਵਿੱਚ ਭੇਜ ਦਿੰਦੇ ਆ, ਕੀ ਪਹਿਲ ਦੇ ਆਧਾਰ ਤੇ ਕੰਮ ਹੋ ਸਕਦਾ
ਨਹੀਂ, ਆਪਣਾ ਦੂਜਾ ਬਾਰਡਰ ਖੁਲਾਉਣ ਦਾ ਮੈਂ ਤਾਂ ਆਪਣੀ ਸਾਰੀ ਸਟੇਜ ਤੋਂ ਕਹਿ ਰਿਹਾ ਵੀ ਸਭ ਤੋਂ ਪਹਿਲੀ ਮੇਰੀ ਜਿਹੜੀ ਆਵਾਜ਼ ਜਿਹੜੀ ਬੁਲੰਦ ਕਰਨੀ ਹੈ ਨਾ, ਉੱਥੇ ਮੁੱਦਾ ਉਠਾਉਣਾ ਪਾਰਲੀਮੈਂਟ ਦੇ ਵਿੱਚ ਬਾਰਡਰ ਖੁਲਾਉਣ ਦਾ ਹੀ ਇਹ ਉੱਥੇ ਮੈਂ ਕਹਿਣਾ, ਕਿਉਂਕਿ ਜਿਹੜਾ ਆਪਣਾ ਫਿਰੋਜ਼ਪੁਰ ਸੀਗਾ ਨਾ, ਸ਼ਹਿਰ ਸੀਗਾ, ਇਹ ਬਹੁਤ ਤਕੜਾ ਸੀਗਾ, ਇਹ ਵਪਾਰ ਦਾ ਧੁਰਾ ਸੀਗਾ, ਇਹ ਸੈਂਟਰ ਪੁਆਇੰਟ ਹੁੰਦਾ ਸੀਗਾ ਇਹ।
ਬਾਰਡਰ ਖਿਲਾਉਣ ਸੈਣੀ? ਹਾਂਜੀ। ਹੂੰ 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 ਹੂੰ
ਉਹ ਜਦੋਂ ਆਪਣੇ ਵੰਡ ਹੋਈ ਉੱਨੀ ਸੌ ਸੰਤਾਲੀ ਦੇ ਵਿੱਚ, ਪਾਕਿਸਤਾਨੋਂ ਅਲੱਗ ਹੋਏ, ਇਹ ਬਾਰਡਰ 'ਤੇ ਆ ਆ ਗਿਆ ਔਰ ਇਹ ਪਿੱਛੇ ਹਟਦਾ ਗਿਆ, ਹਟਦਾ ਗਿਆ ਅਤੇ ਅੱਜ ਇਹ ਬਿਲਕੁਲ ਬੈਕ 'ਤੇ ਆ ਗਿਆ ਫਿਰੋਜ਼ਪੁਰ।
ਹੂੰ
ਜੇ ਇਹ ਤੋਂ ਵਪਾਰ ਚੱਲੂਗਾ ਤਾਂ ਇਹਦੇ ਨਾਲ ਇੱਥੇ ਫਿਰ ਤਰੱਕੀ ਹੋਊਗੀ ਫਿਰੋਜ਼ਪੁਰ ਸ਼ਹਿਰ ਦੀ ਵੀ, ਫਿਰੋਜ਼ਪੁਰ ਪਾਰਲੀਮੈਂਟਰੀ ਕੌਂਸਟੀਚੁਐਂਸੀ ਦੀ ਵੀ, ਔਰ ਰੁਜ਼ਗਾਰ ਵੀ ਮਿਲੂਗਾ ਲੋਕਾਂ ਨੂੰ, ਇੱਥੇ ਇੰਡਸਟਰੀ ਵੀ ਆਊਗੀ ਇੱਥੇ।
ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਲੋਕਾਂ ਨੂੰ GURUHARSAHAI LIVE ਦੇ ਜ਼ਰੀਏ ਕੀ ਅਪੀਲ ਹੈ?
ਪਾਕਿਸਤਾਨ ਦੇ ਲੋਕਾਂ ਨੂੰ ਕਿ ਫਿਰੋਜ਼ਪੁਰ
ਸਾਰੇ ਲੋਕਾਂ ਨੂੰ?
ਫਿਰੋਜ਼ਪੁਰ ਵਾਲਿਆਂ ਨੂੰ ਤਾਂ ਇਹੀ ਅਪੀਲ ਹੈ ਵੀ ਮੇਰੇ 'ਤੇ ਯਕੀਨ ਕਰੋ, ਵੋਟ ਪਾਓ।
ਹੂੰ
ਪਹਿਲਾਂ ਵੀ ਤੁਸੀਂ ਮਾਣ ਸਤਿਕਾਰ ਦਿੱਤਾ, ਕੋਈ ਪਹਿਲੀ ਵਾਰੀ ਨਹੀਂ ਦੇਣ ਲੱਗੇ, ਅਤੇ ਤਕੜੇ ਹੋ ਕੇ ਅਕਾਲੀ ਦਲ ਦਾ ਸਾਥ ਦਿਓ।
ਹੂੰ
ਪਹਿਲਾਂ ਵੀ ਅਕਾਲੀ ਦਲ ਹੀ ਬਾਰਡਰ ਪੱਟੀ ਵਾਲਿਆਂ ਦੀ ਸੁਣਦਾ ਹੈ, ਹੁਣ ਵੀ ਸ਼੍ਰੋਮਣੀ ਅਕਾਲੀ ਦਲ ਹੀ ਇਹਨਾਂ ਦੀ ਸਾਰ ਲਵੇਗਾ। ਇਸ ਲਈ ਬੇਨਤੀ ਹੈ ਕਿ ਤਕੜੇ ਹੋ ਕੇ ਮਦਦ ਕਰੋ, ਫਤਵਾ ਦਿਓ, ਇੱਥੋਂ ਜਿਤਾ ਕੇ ਭੇਜੋ। ਜੋ ਕੰਮ ਅਧੂਰੇ ਪਏ ਆ ਉਹ ਮੈਂ ਪਹਿਲ ਦੇ ਆਧਾਰ 'ਤੇ ਕਰੂੰਗਾ।
ਹੂੰ ਬਿਲਕੁਲ ਜੀ, ਇਹ ਸਨ ਸਰਦਾਰ ਨਰਦੇਵ ਸਿੰਘ ਮਾਨ ਹੋਰੀ।
ਹਾਂਜੀ।
ਪਿੰਡਾਂ ਦੇ ਵਿੱਚ ਇਹਨਾਂ ਦੇ ਪ੍ਰੋਗਰਾਮ ਹੋ ਰਹੇ ਆ, ਟਾਈਮ ਨਹੀਂ ਹੈ ਇਹਨਾਂ ਕੋਲ, ਇਸੇ ਕਰਕੇ ਅੱਜ ਦਾ ਇੰਟਰਵਿਊ ਗੱਡੀ ਦੇ ਵਿੱਚ ਹੀ ਲਿਆ ਗਿਆ। ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੇ ਵਿੱਚ ਵਿਚਰ ਰਹੇ ਆ, ਇਸ ਟਾਈਮ ਇਹਨਾਂ ਦਾ ਪਿੰਡ ਦੇ ਵਿੱਚ ਜਲਸਾ ਹੈਗਾ। ਤੇ ਅੱਜ ਦਾ ਵਰਦੇਵ ਨਰਦੇਵ ਸਿੰਘ ਮਾਨ ਹੋਰਾਂ ਦਾ ਵੀਡੀਓ ਤੁਹਾਨੂੰ ਕਿਵੇਂ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਲੋਕਾਂ ਦੀ ਰਾਏ, ਲੋਕਾਂ ਦੇ ਮੁੱਦੇ, ਲੋਕਾਂ ਦੇ ਸਵਾਲ, ਜਿਹੜੇ ਸਵਾਲ ਪੰਜ ਸਵਾਲ ਇਹ ਗੱਲ ਕਹੀ ਗਈ ਸੀ ਸ਼ੇਰ ਸਿੰਘ ਘੁਬਾਇਆ ਹੋਰਾਂ ਨੂੰ ਵੀ ਜਿਹੜੇ ਪੰਜ ਕੰਮ ਕੀਤੇ ਹੈਗੇ ਆ, ਤੁਸੀਂ ਦੱਸ ਦਿਓ। ਉਹਨਾਂ ਨੇ ਆਪਦੇ ਪੰਜ ਕੰਮ ਦੱਸੇ ਤੇ ਅੱਜ ਨਰਦੇਵ ਸਿੰਘ ਬੌਬੀ ਮਾਨ ਹੋਰਾਂ ਨੇ ਪੰਜ ਕੰਮ ਉਹ ਦੱਸੇ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਜੋਰਾ ਸਿੰਘ ਮਾਨ ਹੋਰਾਂ ਨੇ ਕਰਵਾਏ। ਤਿੰਨ ਵਾਰ ਉੱਨੀ ਸੌ ਅਠਾਨਵੇਂ ਤੋਂ ਲੈ ਕੇ ਤਿੰਨ ਵਾਰ ਲਗਾਤਾਰ ਹੈਟ੍ਰਿਕ ਜਿਹੜੀ ਹੈ ਉਹ ਜੋਰਾ ਸਿੰਘ ਮਾਨ ਹੋਰਾਂ ਨੇ ਮਾਰੀ ਸੀ ਤੇ ਉਸ ਤੋਂ ਬਾਅਦ ਸ਼ੇਰ ਸਿੰਘ ਘੁਬਾਇਆ ਦੋ ਵਾਰ ਇਸੇ ਸੀਟ ਤੋਂ ਅਕਾਲੀ ਦਲ ਤੋਂ ਦੋ ਵਾਰ ਲਗਾਤਾਰ ਜਿੱਤੇ ਤੇ ਇਸ ਵਾਰ ਜਿਹੜੇ ਅੱਜ ਵੀ ਮੌਜੂਦ ਹੈਗੇ ਆ ਸਰਦਾਰ ਸੁਖਬੀਰ ਸਿੰਘ ਬਾਦਲ ਹੋਰੀ ਨੇ, ਪਰ ਅਕਾਲੀ ਦਲ ਨੇ ਇਸ ਵਾਰ ਜਿਹੜਾ ਉਸ ਪਰਿਵਾਰ ਨੂੰ ਫਿਰ ਟਿਕਟ ਦੇ ਦਿੱਤੀ ਹੈ, ਜੋਰਾ ਸਿੰਘ ਮਾਨ ਦੇ ਪਰਿਵਾਰ ਨੂੰ, ਨਰਦੇਵ ਸਿੰਘ ਬੌਬੀ ਮਾਨ ਹੋਰਾਂ ਨੂੰ। ਹੁਣ ਬੌਬੀ ਮਾਨ ਹੋਰਾਂ ਦਾ ਮੁਕਾਬਲਾ ਕਿਵੇਂ ਦਾ ਚੱਲ ਰਿਹਾ? ਉਹ ਤਾਂ ਕਹਿੰਦੇ ਸਾਡੇ ਮੁਕਾਬਲੇ 'ਚ ਕੋਈ ਹੈ ਹੀ ਨਹੀਂ, ਪਰ ਪਿੰਡਾਂ ਦੇ ਵਿੱਚ ਉਹਨਾਂ ਦੇ ਵੱਡੇ ਪ੍ਰੋਗਰਾਮ, ਵੱਡੇ ਜਲਸੇ ਜ਼ਰੂਰ ਹੋ ਰਹੇ ਨੇ, ਜਿਸ ਕਰਕੇ ਉਹਨਾਂ ਕੋਲ ਸਮਾਂ ਨਹੀਂ ਹੈ। ਸਮਾਂ ਨਹੀਂ ਤਾਂ ਗੱਡੀ ਦੇ ਵਿੱਚ ਕੀਤਾ ਇੰਟਰਵਿਊ ਤੁਹਾਨੂੰ ਕਿਵੇਂ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਆਪਣੀ ਰਾਏ ਦੱਸਿਓ ਤੇ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।